ਪਹਿਲਾਂ ਤਾਂ ਉੱਤੇ ਤੁਸੀਂ ਫੋਟੋ ਦੇਖਦੇ ਪਏ ਆ, ਵੈਸੇ ਸੋਸ਼ਲ ਮੀਡੀਆ ਤੇ ਹਰ ਇੱਕ ਭਰਾ ਇਸ ਭਰਾ ਨੂੰ ਜਾਣਦਾ ਹੋਣਾ। ਮੈਂ ਤੁਹਾਨੂੰ ਦੱਸਦਾ ਕਿ ਇਹਦਾ ਨਾਮ ਵਰੁਣ ਹੈ। ਇਹ ਸਾਡੇ ਹਲਕੇ ਧਰਮਕੋਟ ਦੇ ਵਿੱਚ ਇੱਕ ਬਹੁਤ ਵਧੀਆ video creator ਹੈ ਯਾਰ। ਅੱਜ ਤੱਕ ਵੀ ਇਹਨੇ ਐਵੇਂ ਦੀ ਵੀਡੀਓ ਨਹੀਂ ਪਾਈ ਜਿਹੜੀ ਆਪਾਂ ਪਰਿਵਾਰ ਦੇ ਵਿੱਚ ਦੇਖ ਨਾ ਸਕੀਏ। ਪਰ ਕੱਲ ਇਸ ਭਰਾ ਨੇ ਇੱਕ ਐਵੇਂ ਦੀ ਗਲਤੀ ਕੀਤੀ ਜਿਹਦਾ ਮੇਰੇ ਹਿਸਾਬ ਨਾਲ ਉਹ ਪਛਤਾਵਾ ਕਰ ਵੀ ਰਿਹਾ ਹੋਣਾ, ਕਿਉਂਕਿ ਖਾਸ ਕਰਕੇ ਤੁਹਾਨੂੰ ਵੀ ਪਤਾ ਜਿਹੜੇ ਸੋਸ਼ਲ ਵਰਕਰ ਹੁੰਦੇ ਜਾਂ ਕੋਈ ਵੀ video creator ਹੁੰਦੇ, ਉਹਨਾਂ ਕੋਲ ਤਕੜੇ ਤੋਂ ਤਕੜੇ ਜਿਹੜੀ ਕੰਪਨੀਆਂ ਦੇ ਹੁੰਦੇ ਆ, ਉਹ ਸਪਾਂਸਰ ਦੇ ਲਈ ਆਉਂਦੇ ਆ ਕਿ ਸਾਡੀ ਐਪਲੀਕੇਸ਼ਨ ਦੀ ਐਡ ਕਰੋ। ਇਸ ਭਰਾ ਨੇ ਇੱਕ ਵੀਡੀਓ ਅਪਲੋਡ ਕੀਤੀ ਕਿ ਐ ਕਰਕੇ ਮੈਂ ਛੋਟੀ ਗੱਡੀ ਤੋਂ ਵੱਡੀ ਗੱਡੀ ਤੱਕ ਕਿਵੇਂ ਪਹੁੰਚਿਆ। ਉਹਦੇ ਵਿੱਚ ਇੱਕ ਗੈਂਬਲਿੰਗ ਐਪ ਦੀ ਇਹਨੇ ਪ੍ਰਮੋਸ਼ਨ ਕੀਤੀ ਆ। ਮੈਨੂੰ ਪਤਾ ਹੈ ਪ੍ਰਮੋਸ਼ਨ ਕੀਤੀ ਆ ਘਰ ਚਲਾਉਣ ਲਈ ਜਾਂ ਬਹੁਤ ਕੁਝ ਕਰਨਾ ਚਾਹੀਦਾ, ਬੜੇ ਤਰ੍ਹਾਂ ਦੀਆਂ ਪ੍ਰਮੋਸ਼ਨਾਂ ਹੁੰਦੀਆਂ, ਪਰ ਭਰਾਵਾ ਤੇਰੇ ਜਿੰਨੇ ਸੋਹਣੇ ਕੰਟੈਂਟ ਹੁੰਦੇ ਸੀ ਨਾ, ਪਰ ਤੂੰ ਕੱਲ ਜਿਹੜੇ ਤੈਨੂੰ ਫੋਲੋ ਕਰਦੇ ਆ ਉਹਨਾਂ ਤੱਕ ਤੇਰਾ ਇੱਕ ਗਲਤ ਮੈਸੇਜ ਪਹੁੰਚਿਆ। ਤੈਨੂੰ ਪਤਾ ਇਸ ਚੀਜ਼ ਦੇ ਨਾਲ ਕਿੰਨੇ ਪਰਿਵਾਰ ਉੱਜੜਦੇ ਆ, ਕਿੰਨੇ ਬੰਦੇ ਤੈਨੂੰ ਪਿਆਰ ਕਰਦੇ ਆ, ਸੋਚਦੇ ਆ ਕਿ ਸਾਡੇ ਵਰੁਣ ਭਰਾ ਨੇ ਸਾਨੂੰ ਸਲਾਹ ਦਿੱਤੀ ਆ ਕਿ ਛੋਟੀ ਗੱਡੀ ਤੋਂ ਵੱਡੀ ਗੱਡੀ ਕਿਵੇਂ ਲੈਣੇ ਆ, ਜੇ 5000 ਦੀ ਆਪਾਂ ਬੈਟ ਲਾਣੇ ਤੇ 10,000 ਕਿਵੇਂ ਹੋਣਾ। ਬੜੇ ਲੋਕ ਤੇਰੇ ਤੇ ਵਿਸ਼ਵਾਸ ਕਰਦੇ ਆ ਤੇ ਤੇਰੇ ਤੇ ਵਿਸ਼ਵਾਸ ਕਰਕੇ ਉਹ ਗੇਮ ਜ਼ਰੂਰ ਖੇਡਣਗੇ, ਪਰ 90% ਹੁਣ ਤੈਨੂੰ ਵੀ ਕੱਲ ਪਤਾ ਲੱਗ ਗਿਆ ਜਦੋਂ ਤੂੰ ਉਸ ਪੋਸਟ ਨੂੰ ਪਾਇਆ ਤਾਂ ਮੈਂ ਕਹਿੰਦਾ ਥੱਲੇ ਕਮੈਂਟ ਬੜੇ ਰੋਂਗ ਆਏ ਸੀ, ਜਿਹਦੇ ਵਿੱਚ ਲੋਕਾਂ ਨੇ ਇਹੀ ਲਿਖਿਆ ਕਿ ਵਰੁਣ ਭਰਾ ਤੂੰ ਕਿਹੜੀ ਲਾਈਨ ਦੇ ਵਿੱਚ ਵੜ ਗਿਆ, ਤੂੰ ਪੈਸਾ ਕਮਾਉਣ ਲਈ ਸਾਡੀਆਂ ਜ਼ਿੰਦਗੀਆਂ ਬਰਬਾਦ ਕਰਨਾ ਚਾਹੁੰਦਾ। ਬੇਨਤੀ ਹੈ ਜਿੰਨੀਆਂ ਮਰਜ਼ੀ ਪ੍ਰਮੋਸ਼ਨਾਂ ਕਰ ਲਾ, ਦੁਕਾਨ ਤੇ ਜਾ ਵੜਾ ਜਾਂ ਕਿਸੇ ਦੇ ਨਾਲ ਕੋਲੈਬੋਰੇਸ਼ਨ ਕਰ ਲਾ, ਪਰ ਐਵੇਂ ਦੀ ਵੀਡੀਓ ਪਾ ਕੇ ਲੋਕਾਂ ਦੇ ਵਿੱਚ ਆਪਣੇ ਖਿਲਾਫ ਨਫ਼ਰਤਾਂ ਨਾ ਪੈਦਾ ਕਰ। ਮੈਂ ਕਹਿੰਦਾ ਅੱਜ ਵੀ ਮੈਂ ਆਪ ਖੁਦ ਗਵਾਹ ਵਾਂ, ਜਦੋਂ ਤੇਰੀ ਵੀਡੀਓ ਦੇਖਦੇ ਆ ਨਾ ਮੂਰੇ, ਤਾਂ ਉਸ ਵੀਡੀਓ ਨੂੰ ਅਸੀਂ ਪੂਰੀ ਦੇਖਦੇ ਆ, ਕਿਉਂਕਿ ਉਸ ਵੀਡੀਓ ਦੇ ਵਿੱਚ ਕੁਝ ਨਾ ਕੁਝ ਸਿੱਖਣ ਲਈ ਕੋਈ ਨਾ ਕੋਈ ਚੰਗਾ ਮੈਸੇਜ ਜਿਹੜਾ ਲੋਕਾਂ ਤੱਕ ਪਹੁੰਚਦਾ। ਉਹ ਤੇਰੀ ਵੀਡੀਓ ਇਹ ਨਹੀਂ ਹੈ ਕਿ ਲੱਖ 2 ਲੱਖ ਬੰਦਾ ਸੁਣੂਗਾ, ਤੇਰੀ ਵੀਡੀਓ ਮਿਲੀਅਨ ਦੇ ਵਿੱਚ ਜਾਂਦੀ, ਕਿਉਂਕਿ ਲੋਕ ਤੇਰੀ ਵੀਡੀਓ ਨੂੰ ਪਸੰਦ ਕਰਦੇ ਸੀ। ਪਰ ਜਿਵੇਂ ਦੀ ਤੂੰ ਆ ਕੱਲ ਹਰਕਤ ਕੀਤੀ ਆ, ਤੈਨੂੰ ਕਮੈਂਟ ਬੰਦ ਕਰਨ ਲਈ ਮਜਬੂਰ ਕਰਤਾ। ਜੇ ਉਹਦੇ 'ਚ 100% ਕਮੈਂਟ ਆਏ ਸੀ, ਉਹਦੇ ਵਿੱਚੋਂ 1% ਸਿਰਫ ਤੇਰੇ ਹੱਕ ਦੇ ਵਿੱਚ ਕਮੈਂਟ ਸੀ, ਪਰ 99% ਉਹੀ ਤੇਰੇ ਨੈਗੇਟਿਵ ਕਮੈਂਟ ਸੀ। ਬੇਨਤੀ ਹੈ ਪੈਸਾ ਕਮਾ ਲਾ, ਸਾਨੂੰ ਵੀ ਪਤਾ ਜਿਹੜੀ ਤੂੰ ਵਰਨਾ ਗੱਡੀ ਤੋਂ ਥਾਰ ਤੱਕ ਪਹੁੰਚਿਆ, ਕੋਈ ਇਹਨਾਂ ਗੇਮਾਂ ਕਰਕੇ ਨਹੀਂ ਪਹੁੰਚਿਆ। ਸਾਨੂੰ ਪਤਾ 20-30 ਹਜ਼ਾਰ 50,000 ਰੁਪਿਆ ਉਸ ਐਪਲੀਕੇਸ਼ਨ ਵਾਲੇ ਨੇ ਤੈਨੂੰ ਦਿੱਤਾ ਹੋਣਾ ਤੇ ਤੂੰ ਪ੍ਰਮੋਸ਼ਨ ਕਰਤੀ, ਪਰ ਤੂੰ ਉਹ 50,000 ਦੇ ਚੱਕਰਾਂ ਦੇ ਵਿੱਚ ਕਿੰਨਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦੇਣਾ, ਕਿੰਨਿਆਂ ਦੇ ਪੈਸੇ ਬਰਬਾਦ ਕਰ ਦੇਣੇ ਆ। ਉਹਦਾ ਨੁਕਸਾਨ ਕਿਹਨੂੰ ਹੋਊਗਾ? ਜਿਹੜੇ ਤੈਨੂੰ ਪਿਆਰ ਕਰਦੇ ਆ ਉਹਨਾਂ ਤੱਕ ਗਲਤ ਮੈਸੇਜ ਆਊਗਾ। ਬੇਨਤੀ ਹੈ ਪੈਸਾ ਹੋਰ ਤਰੀਕੇ ਨਾਲ ਬੜਾ ਕਮਾਇਆ ਜਾ ਸਕਦਾ। ਜਿਵੇਂ ਤੂੰ ਕਿਹਾ ਕਿ ਮੈਂ ਵਰਨਾ ਗੱਡੀ ਤੋਂ ਥਾਰ ਗੱਡੀ ਤੱਕ ਕਿਵੇਂ ਪਹੁੰਚਿਆ, ਮੈਂ ਤੈਨੂੰ ਦੱਸਦਾ ਤੂੰ ਕਿਵੇਂ ਥਾਰ ਤੱਕ ਪਹੁੰਚਿਆ। ਤੇਰੀ ਮਿਹਨਤ ਕਰਕੇ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ ਪੈਸੇ ਦਿੰਦੀ, ਜਿਵੇਂ ਫੇਸਬੁੱਕ ਦਿੰਦੀ, YouTube ਦਿੰਦੀ ਹੈ, ਉਸ ਮਿਹਨਤ ਦੇ ਨਾਲ ਤੂੰ ਆਪਣੀ ਥਾਰ ਗੱਡੀ ਲਿੱਤੀ ਆ। ਘਰੋਂ ਵੀ ਤੂੰ ਚੰਗੇ ਘਰੋਂ ਆ, ਘਰਦਿਆਂ ਤੋਂ ਵੀ ਪੈਸੇ ਲੈ ਕੇ ਤੂੰ ਉਹ ਗੱਡੀ ਲਿੱਤੀ, ਪਰ ਲੋਕਾਂ ਨੂੰ ਤੂੰ ਝੂਠ ਮਾਰਦਾ ਕਿ ਮੈਂ ਐਂ ਕਰਕੇ ਇਹ ਐਪਲੀਕੇਸ਼ਨ ਵਰਤਦਾ ਸੀ, ਟਰਸਟਡ ਐਪਲੀਕੇਸ਼ਨ ਹੈ ਇਹ। ਜਿੱਦਣ ਪੈਸੇ ਬੰਦਾ ਵੱਧ ਬੈਟ ਲਾਉਣ ਲੱਗ ਜਾਂਦਾ ਨਾ, ਇਹ ਜਿਹੜੀਆਂ ਐਪਲੀਕੇਸ਼ਨਾਂ ਹੁੰਦੀਆਂ ਇਹ ਆਨ ਤੱਕ ਨਹੀਂ ਹੁੰਦੀਆਂ। ਕਿੰਨੇ ਪਰਿਵਾਰ ਉੱਜੜ ਸਕਦੇ ਆ। ਬੇਨਤੀ ਆ, ਮੈਂ ਤਾਂ ਇੱਕ ਬੇਨਤੀ ਕਰ ਸਕਦਾ, ਜਿਹੜੀ ਇਮੇਜ ਲੋਕਾਂ ਦੇ ਸਾਹਮਣੇ ਤੇਰੀ ਅੱਜ ਦੇ ਟਾਈਮ ਦੇ ਵਿੱਚ ਹੈਗੀ ਆ, ਐਵੇਂ ਦੀ ਐਡ ਕਰਕੇ, ਐਵੇਂ ਦੇ ਗੈਂਬਲਿੰਗ ਵਾਲੇ, ਐਵੇਂ ਦੇ ਜੂਏ ਵਾਲਿਆਂ ਨੂੰ ਪ੍ਰਮੋਟ ਕਰਕੇ ਆਪਣੀ ਇੱਜ਼ਤ ਖਤਮ ਨਾ ਕਰ। ਲੋਕੀ ਅੱਜ ਵੀ ਤੈਨੂੰ ਬਹੁਤ ਪਿਆਰ ਕਰਦੇ ਆ। ਤੇ ਬੇਨਤੀ ਆ, ਸ਼ਾਇਦ ਮੇਰੀਆਂ ਗੱਲਾਂ ਤੇ ਗੁੱਸਾ ਵੀ ਲੱਗੇ, ਪਰ ਇੱਕ ਨੌਲੇਜ ਹੈ। ਹੋਰ ਪ੍ਰਮੋਸ਼ਨਾਂ ਬਹੁਤ ਕੁਛ ਹੈ, ਪੈਸਾ ਕਮਾਉਣ ਲਈ ਬਹੁਤ ਕੁਛ ਹੈ, ਪਰ ਜਿਹਦੇ ਵਿੱਚ ਆਪਣਾ ਪਰਿਵਾਰ ਜਿਹੜਾ ਤੇਰੇ ਨਾਲ ਫੇਸਬੁੱਕ ਤੇ YouTube ਤੇ ਪਰਿਵਾਰ ਜੁੜਿਆ, ਉਹਨਾਂ ਨੂੰ ਨਾ ਉਜਾੜ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਵਰੁਣ ਭਰਾ ਨੂੰ ਇਸ ਵੀਡੀਓ ਨੂੰ ਟੈਗ ਕਰਿਓ ਤਾਂ ਕਿ ਭਰਾ ਇਸ ਗੱਲ ਬਾਰੇ ਜਰੂਰ ਸੋਚੇ।
ਡਿਲੀਟ ਜ਼ਰੂਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।